ਹੈਲੋ ਜੀ, ਸਤਿ ਸ੍ਰੀ ਅਕਾਲ।
ਹੈਲੋ ਜੀ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਾਡੇ ਅੱਜ ਦੇ ਬਲੌਗ ਵਿੱਚ, ਜਿਸ ਦਾ ਨਾਮ ਹੈ ਦੋ ਭੈਣਾਂ। ਉਮੀਦ ਕਰਦੇ ਹਾਂ ਸਭ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਹਾਂਜੀ, ਅੱਜ ਦਿਨ ਹੈਗਾ ਸੋਮਵਾਰ ਦਾ। ਅੱਜ ਰਿਮ ਨੂੰ ਆਪਾਂ ਫਿਰ ਸਕੂਲ ਨਹੀਂ ਭੇਜਿਆ ਹੈਗਾ, ਕਿਉਂਕਿ ਰਿਮ ਬਿਮਾਰ ਹੋ ਰਹੀ ਹੈਗੀ ਕਾਫੀ ਦਿਨਾਂ ਤੋਂ। ਇਹਦੇ ਪੇਟ ਦੇ ਵਿੱਚ ਇਨਫੈਕਸ਼ਨ ਹੋ ਗਈ, ਬੁਖਾਰ ਹੋਣ ਲੱਗ ਗਿਆ ਉਹਦੇ ਕਾਰਨ। ਫਿਰ ਡਾਕਟਰ ਕਹਿੰਦੇ ਵੀ ਇਹਦੀ ਰੈਸਟ ਕਰਵਾਓ ਵੱਧ ਤੋਂ ਵੱਧ, ਤਾਂ ਕਰਕੇ ਆਪਾਂ ਇਹਨੂੰ ਸਕੂਲ ਨਹੀਂ ਭੇਜ ਰਹੇ ਹੈਗੇ। ਬਾਕੀ ਚਲੋ ਇੰਨਾ ਵਧੀਆ ਵੀ ਇਹਦੇ ਪੇਪਰ ਪਹਿਲਾਂ ਸਾਰੇ ਖਤਮ ਹੋ ਗਏ, ਫ੍ਰੀ ਹੋ ਗਈ ਹੁਣ ਇਹ। ਸਕੂਲ ਤਾਂ ਲੱਗਦੇ ਨੇ, ਚਲ ਪੇਪਰ ਹੋ ਗਏ, ਇਸ ਕਰਕੇ ਵੀ ਚਲ ਐਂ ਜੀ ਹੋ ਗਿਆ, ਚਲ ਹੁਣ ਫ੍ਰੀ ਹੈਗੀ, ਵੀ ਵੱਧ ਤੋਂ ਵੱਧ ਇਹਦੀ ਰੈਸਟ ਕਰਵਾਈਏ, ਨਹੀਂ ਪੇਪਰਾਂ ਦੇ ਵਿੱਚ ਬੱਚੇ ਨੂੰ ਔਖਾ ਹੋ ਜਾਂਦਾ ਗਾ। ਉਧਰ ਰਬਾਬ ਸੁੱਤੀ ਪਈ ਹੈਗੀ, ਸੌਂ ਗਈ ਰਬਾਬ ਵੀ ਖੇਡ ਖੂਡ ਕੇ। ਹਾਂਜੀ, ਆਪਣੀ ਨੀਚੋਂ ਚੰਗੀ ਤਰ੍ਹਾਂ ਸਫਾਈ ਹੋ ਗਈ ਆ ਘਰ ਦੇ ਵਿੱਚ, ਝਾੜੂ ਪੋਚਾ ਹੋ ਗਿਆ ਸਾਰੇ। ਉੱਪਰ ਰਹਿੰਦੀ ਆ, ਉੱਪਰ ਅੱਜ ਅਸੀਂ ਗਏ ਨਹੀਂ ਹੈਗੇ ਸਫਾਈ ਕਰਨ, ਨੀਚੇ ਨੀਚੇ ਸਾਰੀ ਕਰਤੀ ਹੈਗੀ। ਹਾਂਜੀ, ਪਲੀਜ਼ ਜੇ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋਗੇ ਤਾਂ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਅੱਗੇ ਸ਼ੇਅਰ ਕਰਨਾ, ਇਹ ਵੀਡੀਓ ਵਧੀਆ ਲੱਗਦੀ ਹੈ ਤੇ ਸੋਹਣੇ ਸੋਹਣੇ ਕਮੈਂਟ ਕਰਨਾ। ਹਾਂਜੀ, ਮਿਲਦੇ ਆ ਤੁਹਾਨੂੰ ਅਸੀਂ ਥੋੜੇ ਟਾਈਮ ਬਾਅਦ, ਜੁੜੇ ਰਹੋ ਸਾਡੀ ਵੀਡੀਓ ਨਾਲ। ਹਾਂਜੀ, ਇੱਥੇ ਲਈਆਂ ਆਪਾਂ ਥੋੜ੍ਹੀਆਂ ਜਿਹੀਆਂ ਗਾਜਰਾਂ। ਗਾਜਰਾਂ ਆਪਾਂ ਕੀ ਕਰਨ ਵਾਸਤੇ ਲਈਆਂ ਨੇਗੀਆਂ? ਮੈਂ ਬਣਾ ਰਹੀ ਹਾਂ ਅੱਜ ਗਾਜਰ ਪਾਕ, ਗਾਜਰ ਪਾਕ ਜਾਂ ਗਜਰੇਲਾ, ਹੈ ਨਾ, ਅਲੱਗ-ਅਲੱਗ ਬੋਲਦੇ, ਕੋਈ ਗਾਜਰ ਪਾਕ ਕਹਿ ਦਿੰਦਾ, ਕੋਈ ਗਜਰੇਲਾ। ਮੈਂ ਬਣਾ ਰਹੀ ਹੈਗੀ ਕਿਉਂਕਿ ਮੈਂ ਕਦੇ ਬਣਾਇਆ ਨਹੀਂ ਹੈਗਾ, ਮੈਂ ਪਹਿਲੀ ਵਾਰ ਬਣਾ ਰਹੀ ਹੈਗੀ। ਕੋਸ਼ਿਸ਼ ਕਰਦੀ ਹਾਂ ਬਣਾ ਕੇ, ਇਹ ਵਧੀਆ ਬਣ ਗਿਆ ਤਾਂ ਆਪਾਂ ਅੱਗੇ ਤੋਂ ਜ਼ਿਆਦਾ ਬਣਾਵਾਂਗੇ। ਇੱਥੇ ਤਾਂ ਮੈਂ ਕਿੱਲੋ ਕੁ ਗਾਜਰਾਂ ਲੈਤੀਆਂ ਨੇ, ਕਿੱਲੋ ਕੁ ਦੇ ਵਿੱਚ ਬਣਾ ਕੇ ਦੇਖ ਰਹੀ ਹੈਗੀ। ਇਹਨਾਂ ਨੂੰ ਮੈਂ ਧੋ ਲਈਆਂ, ਧੋ ਕੇ ਹੁਣ ਆਪਾਂ ਇਹਨਾਂ ਨੂੰ ਸਾਫ਼ ਕਰਕੇ ਚੰਗੀ ਤਰ੍ਹਾਂ ਫਿਰ ਆਪਾਂ ਕਰਦੇ ਇਹਦੇ ਨਾਲ ਕੱਦੂਕਸ। ਜੁੜੇ ਰਹੋ ਵੀਡੀਓ ਨਾਲ ਤੇ ਮੈਨੂੰ ਦੱਸਿਓ ਵੀ ਮੇਰਾ ਤਰੀਕਾ ਸਹੀ ਹੈ ਜਾਂ ਗਲਤ ਹੈਗਾ ਇਹਨਾਂ ਨੂੰ ਬਣਾਉਣ ਦਾ। ਹਾਂਜੀ, ਜੁੜੇ ਰਹੋ ਵੀਡੀਓ ਨਾਲ। ਹਾਂਜੀ, ਆਪਾਂ ਇੱਥੇ ਗਾਜਰਾਂ ਕਰ ਲਈਆਂ ਸੀ ਕੱਦੂਕਸ। ਕੱਦੂਕਸ ਕਰਕੇ ਹੁਣ ਆਪਾਂ ਕਰ ਰਹੇ ਹਾਂ, ਇੱਥੇ ਪਾ ਰਹੇ ਹਾਂ ਕੜਾਹੀ 'ਚ ਘੀ। ਆਪਾਂ ਪਾ ਰਹੇ ਹਾਂ ਇੱਥੇ ਘਿਓ। ਘਿਓ ਪਾ ਰਹੇ ਹਾਂ ਆਪਾਂ ਇੱਥੇ ਦੇਸੀ ਥੋੜ੍ਹਾ ਜਿਹਾ। ਘਿਓ ਪਾ ਲਿਆ, ਹੁਣ ਇਹਨਾਂ ਨੂੰ ਹੋ ਜਾਂਦੀ ਚੰਗੀ ਤਰ੍ਹਾਂ ਗਰਮ, ਫੇਰ ਪਾਵਾਂਗੇ ਆਪਾਂ ਗਾਜਰਾਂ ਵਿੱਚ।
ਹਾਂਜੀ, ਆਪਣਾ ਚੰਗੀ ਤਰ੍ਹਾਂ ਘਿਓ ਹੋ ਗਿਆ ਗਰਮ। ਹੁਣ ਆਪਾਂ ਵਿੱਚ ਪਾ ਰਹੇ ਹਾਂ ਇਹਦੇ ਗਾਜਰ। ਹਾਂਜੀ, ਇੱਥੇ ਆਪਣੀਆਂ ਗਾਜਰਾਂ ਚੰਗੀ ਤਰ੍ਹਾਂ ਪੱਕ ਗਈਆਂ ਨੇਗੀਆਂ, ਬਣ ਗਿਆ, ਖੁਸ਼ਬੂ ਜਿਹੀ ਆਉਣ ਲੱਗ ਗਈ ਆ। ਹੁਣ ਮੈਂ ਇੱਥੇ ਪਾ ਰਹੀ ਹਾਂ ਚੀਨੀ। ਚੀਨੀ ਮੈਂ ਆਪਣੇ ਹਿਸਾਬ ਨਾਲ ਹੀ ਪਾ ਰਹੀ ਹੈਗੀ, ਟੱਕ ਜਿਹਾ ਲਾ ਕੇ ਵੀ ਕਿੰਨੀ ਕੁ ਪਾਉਣੀ ਹੈਗੀ, ਉਸ ਹਿਸਾਬ ਜੇ ਤੇ ਮੈਂ ਪਾ ਰਹੀ ਹੈਗੀ। ਇੱਥੇ ਥੋੜ੍ਹਾ ਜਿਹਾ ਤਾਂ ਹੈਗਾ, ਮੈਂ ਤਾਂ ਆਪਣੇ ਹਿਸਾਬ ਦੇ ਨਾਲ ਐਵੇਂ ਪਾ ਲਿਆ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਕਰ ਦਾਂਗੇ ਵਿੱਚ ਮਿਕਸ। ਹਾਂਜੀ, ਹੁਣ ਆਪਾਂ ਪਾ ਰਹੇ ਹਾਂ ਇੱਥੇ ਆਪਣੇ ਡਰਾਈ ਫਰੂਟ। ਆਪਾਂ ਚੰਗੀ ਤਰ੍ਹਾਂ ਕਰਦੇ ਹਾਂ ਇਸ ਨੂੰ ਮਿਕਸ। ਇੱਥੇ ਆਪਣਾ ਗਾਜਰ ਦਾ ਹਲਵਾ ਬਣ ਕੇ ਤਿਆਰ ਆ। ਡੈਡੀ ਨੂੰ ਦੇਤਾ, ਹੁਣ ਆਪਾਂ ਦਿੰਦੇ ਹਾਂ ਰਿੰਮ ਦੇ ਪਾਪਾ ਨੂੰ ਅਤੇ ਉਹਨਾਂ ਤੋਂ ਰਿਵਿਊ ਲੈਂਦੇ ਹਾਂ ਕਿ ਕਿੱਦਾਂ ਦਾ ਬਣਿਆ। ਦੇਖਿਓ, ਗਰਮ ਆ, ਧਿਆਨ ਨਾਲ। ਤੁਸੀਂ ਤਾਂ ਬਹੁਤ ਜ਼ਿਆਦਾ ਮਿੱਠਾ ਖਾਂਦੇ ਹੋ ਪਰ। ਠੀਕ ਆ।
ਬੜਾ ਵਧੀਆ।
ਓਕੇ।